ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਜੀ? ਮੈਂ ਅੱਜ ਪਹੁੰਚਿਆ ਹੈਗਾ ਪਿੰਡ ਥੂਹੀ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਤੇ ਇਹ ਹੈ ਮੇਰੇ ਪਿੱਛੇ ਦੇਖ ਰਹੇ ਹੋ, ਪਾਵਰ ਹਾਊਸ ਆ ਜੀ ਇੱਥੇ ਦਾ, ਨਹਿਰ ਦੇ ਉੱਤੇ ਬਣਿਆ ਹੋਇਆ। ਤੇ ਇੱਥੇ ਤੁਹਾਨੂੰ ਇਤਿਹਾਸਕ ਗੁਰਦੁਆਰਾ ਸਾਹਿਬ ਦਰਸ਼ਨ ਕਰਾਵਾਂਗੇ। ਆਓ ਚੱਲੀਏ ਜੀ। ਸੰਗਤ ਜੀ, ਇਹ ਜਿਹੜੀ ਆ ਨਹਿਰ ਚੱਲ ਰਹੀ ਆ, ਤੁਹਾਨੂੰ ਦਿਖ ਰਹੀ ਆ, ਤੇ ਸਾਹਮਣੇ ਉੱਤੇ ਹੀ ਇਹਦੇ ਪਾਵਰ ਹਾਊਸ ਬਣਿਆ ਹੋਇਆ ਹੈਗਾ। ਤੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਮੇਰੇ ਵੱਲੋਂ ਸਭ ਠੀਕ ਹੈ ਜੀ। ਸਾਹਮਣੇ ਆਪਾਂ ਗੁਰਦੁਆਰਾ ਸਾਹਿਬ ਦੇ ਕੋਲੇ ਆ ਗਏ। ਪਾਤਸ਼ਾਹੀ ਨੌਵੀਂ ਜੀ ਦਾ ਇਹ ਅਸਥਾਨ ਆ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਬੜਾ ਸੋਹਣਾ ਬਣਿਆ ਹੋਇਆ ਤੇ ਨਹਿਰ ਦੇ ਬਿਲਕੁਲ ਨਾਲ ਹੀ ਬਣਿਆ ਹੋਇਆ ਜੀ। ਤੇ ਆਪਾਂ ਅੰਦਰ ਚੱਲਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ। ਆਓ ਆਪਾਂ ਅੱਗੇ ਚੱਲਦੇ ਹਾਂ ਜੀ। ਇਹ ਸਾਹਮਣੇ ਨਹਿਰ ਚੱਲ ਰਹੀ ਹੈ ਜੀ, ਇਹ ਜਿਹੜੀ ਅੱਗੇ ਜਾਂਦੀ ਆ। ਤੇ ਆਓ ਆਪਾਂ ਅੱਗੇ ਚੱਲਦੇ ਹਾਂ ਜੀ। ਸੰਗਤ ਜੀ, ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਦੇ ਅੱਗੇ ਆ ਪਹੁੰਚੇ ਹਾਂ। ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਥੂਹੀ, ਪਟਿਆਲਾ। ਇਹ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈਗਾ ਜੀ। ਤੇ ਆਓ ਆਪਾਂ, ਤੁਸੀਂ ਮੇਰੀ ਵੀਡੀਓ ਦੇਖੋ ਤੇ ਨਾਲੇ ਆਪਾਂ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ ਤੇ ਸਰਬੱਤ ਦਾ ਜਿਹੜਾ ਭਲਾ ਮੰਨਾਂਗੇ। ਤੇ ਜਿਹੜੇ ਵੀ ਮੇਰੀ ਕੋਈ ਵੀਡੀਓ ਦੇਖ ਰਹੇ ਆ, ਉਹਨਾਂ ਦੇ ਇੱਥੇ ਮੇਰੇ ਨਾਲ ਜੁੜੇ ਰਹੋ ਤੇ ਉਹਨਾਂ ਦੇ ਘਰ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ, ਉਹਨਾਂ ਦੇ ਕੰਮਕਾਰਾਂ 'ਚ ਬਰਕਤਾਂ ਹੋਣ। ਤੇ ਆਓ ਆਪਾਂ ਤੁਹਾਨੂੰ ਅੰਦਰ ਲੈ ਚੱਲਦੇ ਹਾਂ ਤੇ ਗੁਰੂ ਘਰ ਦੇ ਆਪਾਂ ਦਰਸ਼ਨ ਕਰਾਉਂਦੇ ਹਾਂ ਜੀ। ਸਾਹਮਣੇ ਗੁਰੂ ਘਰ ਸਾਹਿਬ ਦੇਖ ਰਹੇ ਹੋ, ਆਪਾਂ ਅੰਦਰ ਚੱਲਦੇ ਹਾਂ ਜੀ। ਸਾਹਮਣੇ ਗੌਰਮਿੰਟ ਹਾਈ ਸਕੂਲ ਥੂਹੀ ਪਟਿਆਲਾ। ਤੇ ਕਿਸੇ ਵੇਲੇ ਇਹ ਨਾਭਾ ਰਿਆਸਤ ਹੁੰਦੀ ਸੀ ਜੀ। ਸਿੱਖ ਰਿਆਸਤਾਂ ਵਿੱਚੋਂ ਇੱਕ ਰਿਆਸਤ, ਜਿਵੇਂ ਕਪੂਰਥਲਾ ਹੋ ਗਿਆ, ਜੀਂਦ, ਇਹਨਾਂ ਰਿਆਸਤਾਂ ਵਿੱਚੋਂ ਇੱਕ ਸਿੱਖ ਰਿਆਸਤ ਹੋਇਆ ਕਰਦੀ ਸੀ ਨਾਭਾ। ਇੱਥੋਂ ਨਾਭਾ ਤਕਰੀਬਨ 2 ਕਿਲੋਮੀਟਰ ਹੈਗਾ। ਤੇ ਆ ਸਾਹਮਣੇ ਜਿਹੜਾ ਰਸਤਾ ਨਾਭੇ ਨੂੰ ਜਾ ਰਿਹਾ। ਆਓ ਆਪਾਂ ਅੰਦਰ ਗੁਰਦੁਆਰਾ ਸਾਹਿਬ ਚੱਲਦੇ ਹਾਂ। ਸੰਗਤ ਜੀ, ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕਰ ਚੁੱਕੇ ਹਾਂ ਜੀ। ਤੇ ਇਹ ਸਾਹਮਣੇ ਇਹਨਾਂ ਦਾ ਆਫਿਸ ਆ ਤੇ ਇੱਥੋਂ ਨਾਲ ਆਪਾਂ ਦੇਗ ਵੀ ਲੈ ਸਕਦੇ ਹਾਂ। ਤੇ ਗੋਲਕ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਥੂਹੀ। ਤੇ ਸਭ ਤੋਂ ਪਹਿਲਾਂ ਸੰਗਤ ਜੀ, ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ ਇੱਥੋਂ ਦੇ ਇਤਿਹਾਸ ਬਾਰੇ ਤੇ ਉਸ ਤੋਂ ਬਾਅਦ ਆਪਾਂ ਨਤਮਸਤਕ ਹੋਵਾਂਗੇ। ਬਹੁਤ ਸੋਹਣਾ ਸੰਗਤ ਜੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੁਹਾਡੀ ਜਿਹੜੀ ਹਾਜ਼ਰੀ ਇੱਥੇ ਲੱਗ ਚੁੱਕੀ ਆ ਤੇ ਜਿਹੜਾ ਵੀ ਤੁਸੀਂ ਕੋਈ ਮੇਰੀ ਵੀਡੀਓ ਨੂੰ ਦੇਖ ਰਿਹਾ ਹੈ, ਉਸ ਦੇ ਘਰ ਕੰਮਕਾਰ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਜੀ ਤੇ ਦੁੱਖਾਂ ਕਲੇਸ਼ਾਂ ਤੋਂ ਜਿਹੜਾ ਉਹ ਨਾਸ਼ ਹੋਵੇ ਜੀ, ਘਰਾਂ 'ਚ ਬਰਕਤਾਂ ਰਹਿਣ ਜੀ। ਆਓ ਆਪਾਂ ਅੰਦਰ ਚੱਲਾਂਗੇ, ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਜਿਹੜੇ ਆ ਦਰਸ਼ਨ ਕਰਾ ਦਈਏ ਇੱਥੋਂ ਦੇ ਜਿਹੜਾ ਸੰਖੇਪ ਇਤਿਹਾਸ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਥੂਹੀ ਪਟਿਆਲਾ। ਸੰਖੇਪ ਇਤਿਹਾਸ ਇਸ ਤਰ੍ਹਾਂ: ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਏ।
ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਥੂਹੀ, ਪਟਿਆਲਾ। ਸੰਖੇਪ ਇਤਿਹਾਸ ਸੰਗਤ ਜੀ ਦਾ ਇਸ ਤਰ੍ਹਾਂ ਹੈ। ਸੰਗਤ ਜੀ, ਤੁਸੀਂ ਇਸ ਇਤਿਹਾਸ ਨੂੰ ਪੌਜ਼ ਕਰਕੇ ਬੜੇ ਸਤਿਕਾਰ ਨਾਲ ਪੜ੍ਹਨਾ ਤੇ ਨਾਲੇ ਗੁਰੂ ਘਰ ਦੇ ਇਸ ਦੇ ਦਰਸ਼ਨ ਕਰਨਾ। ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਆ, ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਤੇ ਤੁਹਾਨੂੰ ਮੈਂ ਸੰਖੇਪ ਇਤਿਹਾਸ ਸੰਗਤ ਜੀ ਪੜ੍ਹ ਕੇ ਵੀ ਸੁਣਾ ਦਿੰਦਾ। ਇਹ ਅਸਥਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਸ੍ਰੀ ਅਨੰਦਪੁਰ ਸਾਹਿਬ ਵਿਖੇ ਮਾਤਾ ਗੁਜਰੀ ਜੀ ਅਤੇ ਹੋਰ ਸਿੱਖ ਸੰਗਤਾਂ ਨੇ ਗੁਰੂ ਜੀ ਨੂੰ ਤੀਰਥ ਯਾਤਰਾ ਲਈ ਬੇਨਤੀ ਕੀਤੀ। ਗੁਰੂ ਜੀ ਨੇ ਸੰਗਤਾਂ ਦੀ ਬੇਨਤੀ ਮੰਨ ਕੇ 3 ਸਾਲਾ ਯਾਤਰਾ ਪ੍ਰੋਗਰਾਮ ਬਣਾਇਆ। ਗੱਡੀਆਂ ਵਿੱਚ ਲੰਗਰ ਦਾ ਸਮਾਨ, ਭਾਂਡੇ, ਬਿਸਤਰੇ, ਛਾਇਆਮਾਨ ਕਨਾਤਾਂ ਆਦਿ ਲੱਦ ਕੇ ਰਥਾਂ ਤੇ ਘੋੜਿਆਂ ਤੇ ਸਵਾਰ ਹੋ ਕੇ 300 ਸਿੱਖ ਸੰਗਤਾਂ ਸਮੇਤ ਯਾਤਰਾ ਲਈ ਚਾਲੇ ਪਾਏ। ਉਸ ਸਮੇਂ ਗੁਰੂ ਜੀ ਨਾਲ ਉਹਨਾਂ ਦੇ ਮਾਤਾ, ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ, ਭਾਈ ਸੁਖਨੰਦ ਜੀ, ਭਾਈ ਉਦੇ ਸਿੰਘ ਜੀ, ਭਾਈ ਸੰਗਤੀਆ ਜੀ, ਭਾਈ ਸਾਹਿਬ ਚੰਦ ਜੀ, ਭਾਈ ਗੁਰਬਖਸ਼ ਸਿੰਘ, ਮਾਫ਼ ਕਰਨਾ ਜੀ, ਭਾਈ ਗੁਰਬਖਸ਼ ਦਾਸ ਜੀ ਉਦਾਸੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਗੁਰਦਿੱਤਾ ਜੀ, ਭਾਈ ਜੇਤਾ ਜੀ, ਨੱਥੂ ਰਾਮ ਜੀ ਦਾ ਰਬਾਬੀ ਜਥਾ ਅਤੇ ਹੋਰ ਸਿੱਖ ਸੰਗਤਾਂ ਨਾਲ ਵੀ ਸਨ। ਕਲਯੁਗੀ ਜੀਵਾਂ ਦਾ ਉਧਾਰ ਕਰਦੇ ਹੋਏ 13 ਕੱਤਕ 1722 ਸੰਮਤ ਬਿਕਰਮੀ ਨੂੰ ਪਿੰਡ ਥੂਹੀ ਪਹੁੰਚ ਕੇ ਇਸ ਸਥਾਨ ਨੂੰ ਸੰਗਤ ਜੀ ਗੁਰੂ ਸਾਹਿਬ ਨੇ ਭਾਗ ਲਾਏ ਸਨ। ਗੁਰੂ ਸਾਹਿਬ ਜੀ ਨੇ ਰਹਿਰਾਸ ਸਾਹਿਬ ਵੇਲੇ ਸਿੱਖ ਸੰਗਤਾਂ ਨੂੰ ਕਥਾ ਕੀਰਤਨ ਸੁਣਾ ਕੇ ਨਿਹਾਲ ਕੀਤਾ। ਅਗਲੇ ਦਿਨ 14 ਕੱਤਕ 1722 ਸੰਮਤ ਬਿਕਰਮੀ ਨੂੰ ਗੁਰੂ ਜੀ ਨੇ ਕਾਫਲੇ ਸਮੇਤ ਪਿੰਡ ਰਾਮਗੜ੍ਹ ਵੱਲ ਚਾਲੇ ਪਾ ਦਿੱਤੇ। ਜੋ ਵੀ ਮਾਈ ਭਾਈ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੇ ਹਨ, ਉਹਨਾਂ ਦੀਆਂ ਸ਼ੁਭ ਕਾਮਨਾਵਾਂ ਪੂਰਨ ਹੁੰਦੀਆਂ ਹਨ ਅਤੇ ਦੁੱਖਾਂ ਸੁੱਖਾਂ ਵਿੱਚ, ਜਿਹੜੇ ਦੁੱਖ ਨੇ ਸੁੱਖਾਂ ਵਿੱਚ ਬਦਲ ਜਾਂਦੇ ਨੇ। ਇੱਥੇ ਹਰ ਮਹੀਨੇ ਸੰਗਰਾਂਦ ਤੇ ਚਾਰ ਜੋੜ ਮੇਲੇ ਮਨਾਏ ਜਾਂਦੇ ਹਨ। ਜਿਹੜਾ ਇੱਥੇ ਦਾ ਪ੍ਰਬੰਧ ਆ ਜੀ, ਸਮੂਹ ਸਿੱਖ ਸੰਗਤ ਪਿੰਡ ਥੂਹੀ ਅਤੇ ਥੂਹਾ ਪੱਤੀ ਸਮੂਹ ਇਲਾਕਾ ਨਿਵਾਸੀ। ਸੰਗਤ ਜੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀ, ਜਿਹੜਾ ਇਹ ਪਿੰਡ ਥੂਹੀ ਆ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ। ਤੁਸੀਂ ਇੱਥੇ ਜ਼ਰੂਰ ਆਇਓ ਤੇ ਤੁਹਾਡੀ ਸੰਗਤ ਜੀ ਇੱਥੇ ਹਾਜ਼ਰੀ ਪ੍ਰਵਾਨ ਹੋ ਗਈ ਆ। ਤੇ ਜਿਹੜੇ ਵੀ ਕੋਈ ਦਰਸ਼ਨ ਕਰ ਰਹੇ ਨੇ, ਮੇਰੀ ਵੀਡੀਓ ਨੂੰ, ਇਸ ਨੂੰ ਦੇਖ ਰਹੇ ਨੇ, ਬੜੇ ਪਿਆਰ ਨਾਲ, ਸਤਿਕਾਰ ਨਾਲ ਦੇਖਣਾ ਜੀ। ਤੇ ਉਹਨਾਂ ਦੇ ਘਰ 'ਚ ਦਿਨ ਦੁੱਗਣੀ ਰਾਤ ਚੌਗਣੀ ਉਹਨਾਂ ਦੇ ਕੰਮ ਹੋਣ ਤੇ ਘਰ 'ਚ ਦੁੱਖ ਕਲੇਸ਼ਾਂ ਤੋਂ ਨਾਸ ਹੋਵੇ। ਤੇ ਜਿਹੜੀ ਮੇਰੀ ਸੰਗਤ ਦਰਸ਼ਨ ਕਰ ਰਹੀ ਆ, ਉਹਨਾਂ ਦੇ ਘਰ ਖੁਸ਼ੀਆਂ ਖੇੜੇ ਆਉਣ ਜੀ। ਆਓ ਆਪਾਂ ਅੰਦਰ ਗੁਰਦੁਆਰਾ ਸਾਹਿਬ ਅਰਦਾਸ ਕਰ ਚੱਲਦੇ ਹਾਂ ਤੇ ਨਤਮਸਤਕ ਹੋਵਾਂਗੇ। ਤਾਂ ਤੁਸੀਂ ਵੀ ਮੇਰੇ ਨਾਲ ਚੱਲੋ ਜੀ।
ਸੰਗਤ ਜੀ, ਇਹ ਸਾਹਮਣੇ ਦਰਸ਼ਨੀ ਡਿਉਢੀ ਹੈ, ਬਹੁਤ ਸੋਹਣੀ ਦਰਸ਼ਨੀ ਡਿਉਢੀ ਜੋ ਸੰਗਤ ਜੀ ਤੁਸੀਂ ਦੇਖ ਰਹੇ ਹੋ ਬਣੀ ਹੋਈ ਆ। ਤੇ ਇਹ ਆਓ ਆਪਾਂ ਅੰਦਰ ਚੱਲਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਵੀ ਕਰਾਵਾਂਗੇ। ਤੇ ਆਓ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਨਤਮਸਤਕ ਹੁੰਦੇ ਹਾਂ ਵਾਹਿਗੁਰੂ ਜੀ ਚਰਨਾਂ 'ਚ, ਤੇ ਨਾਲੇ ਸਭ ਦਾ ਜਗਤ ਦਾ ਭਲਾ ਮੰਗਾਂਗੇ ਜੀ। ਤੇ ਆਓ ਆਪਾਂ ਅੰਦਰ ਚੱਲਦੇ ਹਾਂ ਜੀ। ਤੇ ਆਪਾਂ ਅੰਦਰ ਐਂਟਰੀ ਕਰ ਲਈ ਆ। ਸਭ ਤੋਂ ਪਹਿਲਾਂ ਆਪਾਂ ਗੁਰੂ ਦੇ ਨਿਸ਼ਾਨ ਸਾਹਿਬ, ਇਹਨਾਂ ਦੇ ਦਰਸ਼ਨ ਕਰਾਂਗੇ। ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਬਹੁਤ ਸੋਹਣੇ। ਤੇ ਇਹ ਆਪਾਂ ਦਰਸ਼ਨ ਕੀਤੇ। ਤੇ ਸੰਗਤ ਜੀ, ਤੁਹਾਡੇ ਵੀ ਇੱਥੇ ਹਾਜ਼ਰੀ ਜਿਹੜੀ ਆ ਉਹ ਲੱਗ ਚੁੱਕੀ ਆ, ਦਰਸ਼ਨ ਹੋ ਗਏ ਆ। ਤੇ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਈਏ, ਸਾਰੇ ਜਗਤ ਦਾ ਜਿਹੜਾ ਭਲਾ ਮੰਗੀਏ ਜੀ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਬਹੁਤ ਸੋਹਣਾ ਸੁੰਦਰ Gurdwara Sahib ਬਣਿਆ ਹੋਇਆ ਹੈ, ਜਿਹੜਾ ਇੱਥੇ ਦਾ ਪ੍ਰਬੰਧ ਆ, ਇੱਥੇ ਦੀ ਲੋਕਲ ਕਮੇਟੀ ਦੇ ਜਿਹੜਾ ਅੰਡਰ ਹੈਗਾ ਜੀ। ਤੇ ਆਓ ਆਪਾਂ ਇੱਕ ਦਰਸ਼ਨ ਤੁਹਾਨੂੰ ਅੱਜ ਦੇ ਹੁਕਮਨਾਮਾ ਸਾਹਿਬ ਇਸ ਗੁਰੂ ਘਰ ਦੇ ਦਰਸ਼ਨ ਕਰਾ ਦਈਏ। ਤੁਸੀਂ ਸੰਗਤ ਜੀ ਨੂੰ ਪੌਜ਼ ਕਰਕੇ ਜ਼ਰੂਰ ਪੜ੍ਹ ਲੈਣਾ। ਜੈਤਸਰੀ ਮਹੱਲਾ ਚੌਥਾ ਘਰ ਦੂਜਾ। ਏਕਮਕਾਰ ਸਤਿਗੁਰ ਪ੍ਰਸਾਦ, ਮੇਰੇ ਹੀਅਰੇ ਰਤਨ ਨਾਮ ਹਰ ਰਾਇਆ ਗੁਰ। ਸੰਗਤ ਜੀ, ਥੋੜ੍ਹਾ ਲਸ਼ਕੋਰ ਜਿਹੀ ਪੈ ਰਹੀ ਹੈ, ਇਸ ਕਰਕੇ ਇੱਕ ਮੱਧਮ ਲਿਖਿਆ ਹੋਇਆ ਜੀ। ਮੈਂ ਪੜ੍ਹਾਂਗਾ ਤਾਂ ਜ਼ਰੂਰ, ਤੇ ਲਸ਼ਕੋਰ ਪੈ ਰਹੀ ਹੈ ਕਿਸੇ ਪਾਸਿਓਂ। ਰਤਨ ਨਾਮ ਹਰ ਨਹੀਂ ਪੜ੍ਹ ਹੋ ਰਿਹਾ ਸੰਗਤ ਜੀ। ਤੇ ਚਲੋ ਦਰਸ਼ਨ ਕਰ ਲਓ। ਤੇ ਥੋੜ੍ਹਾ ਜਿਹਾ ਹਲਕਾ ਲਿਖਿਆ ਹੋਇਆ, ਇਸ ਕਰਕੇ ਮੈਨੂੰ ਪੜ੍ਹਨ 'ਚ ਪ੍ਰੋਬਲਮ ਆ ਰਹੀ ਹੈ ਜੀ। ਆਪਾਂ ਅੰਦਰ ਦਰਸ਼ਨ ਕਰਾਂਗੇ। ਵਾਹਿਗੁਰੂ, ਵਾਹਿਗੁਰੂ। ਇਹ ਅੰਦਰ ਸੰਗਤ ਜੀ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਬਾਉਲੀ ਸਾਹਿਬ, ਮਾਫ ਕਰਨਾ ਜੀ, ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਪਿੰਡ ਥੂਹੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਵੇਂ ਤੁਹਾਨੂੰ ਮੈਂ ਇਤਿਹਾਸ ਵਿੱਚ ਦੱਸਿਆ, ਜਾਣੂ ਕਰਾਇਆ, ਦਰਸ਼ਨ ਕਰਾਏ ਇਤਿਹਾਸ ਦੇ, ਸੰਗਤ ਜੀ ਉਸ ਮੁਤਾਬਕ ਇੱਥੇ ਆਏ ਸਨ। ਤੇ ਇਸ ਤੋਂ ਬਾਅਦ ਉਹਨਾਂ ਨੇ ਅੱਗੇ ਜਿਹੜਾ ਗੁਰਦੁਆਰਾ ਸਾਹਿਬ ਰਾਜਗੜ੍ਹ, ਉੱਥੇ ਦੇ ਚਾਲੇ ਪਾਏ ਸੀ, ਉਹ ਵੀ ਤੁਹਾਨੂੰ ਮੈਂ ਅੱਜ ਅਗਲੀ ਵੀਡੀਓ ਵਿੱਚ ਦਰਸ਼ਨ ਕਰਾਵਾਂਗਾ। ਤੇ ਆਓ ਆਪਾਂ ਗੁਰੂ ਦੇ ਨਤਮਸਤਕ ਹੋਈਏ। ਦਰਸ਼ਨ ਕਰੋ ਜੀ ਸੰਗਤ ਜੀ, ਗੁਰੂ ਚਰਨਾਂ ਵਿੱਚ ਤੁਹਾਡੀ ਹਾਜ਼ਰੀ ਸੰਗਤ ਜੀ ਲੱਗ ਚੁੱਕੀ ਹੈ। ਆਪਾਂ ਜਿਹੜੇ ਵੀ ਦੇਖ ਰਹੇ ਨੇ ਮੇਰੀ ਇਸ ਵੀਡੀਓ ਨੂੰ, ਉਹਨਾਂ ਦੇ ਘਰ ਨੌ ਨਿਧੀਆਂ 12 ਸਿੱਧੀਆਂ ਹੋਣ, ਹਰ ਕੰਮ ਦੇ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ ਜੀ, ਦੁੱਖਾਂ ਕਲੇਸ਼ਾਂ ਤੋਂ ਨਾਸ਼ ਹੋਵੇ ਉਹਨਾਂ ਦੇ ਘਰੇ, ਤੇ ਸਾਰੇ ਜਗਤ ਦਾ ਆਪਾਂ ਸੰਗਤ ਜੀ ਭਲਾ ਮੰਗੀਏ ਜੀ।
ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਉੱਤੇ ਛੱਤ ਦੇ ਉੱਤੇ ਖੰਡਾ ਸਾਹਿਬ ਬਣੇ ਹੋਏ, ਬਹੁਤ ਹੀ ਸੁੰਦਰ, ਕਿਸੇ ਕਾਰੀਗਰ ਦੇ ਬਣਾਏ ਹੋਣਗੇ ਜੀ ਇਹ। ਤੇ ਸਾਰਾ ਆਲੇ ਦੁਆਲੇ ਪੱਥਰ ਹੀ ਪੱਥਰ ਹੈ। ਤੇ ਆਓ ਆਪਾਂ ਇੱਧਰ ਤੇ ਚੱਲਦੇ ਹਾਂ ਤੇ ਸਾਹਮਣੇ ਜੋਤ ਸਾਹਿਬ ਦੇ ਦਰਸ਼ਨ ਕਰਾਂਗੇ। ਇਹ ਬੰਦ ਹੈਗਾ ਜੀ ਸੰਗਤ ਜੀ, ਚਲੋ ਕਿਸੇ ਕਾਰਨ ਕਰਕੇ ਬੰਦ ਕੀਤਾ ਹੋਣਾ। ਤੇ ਝੂਮਰ ਬਹੁਤ ਸੋਹਣਾ ਲੱਗਿਆ ਹੋਇਆ ਸੰਗਤ ਜੀ, ਤੁਸੀਂ ਵੀ ਦਰਸ਼ਨ ਕਰੋ। ਤੁਹਾਡੀ ਇੱਥੇ ਜਿਹੜੀ ਹਾਜ਼ਰੀ ਆ ਪ੍ਰਵਾਨ ਹੋ ਚੁੱਕੀ ਆ ਜੀ। ਤੇ ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਜਿਹੜਾ ਸਫਲਾ ਕਰੋ। ਦਿਨ ਦੁੱਗਣੀ ਰਾਤ ਚੌਗਣੀ ਤੁਹਾਡੇ ਘਰਾਂ 'ਚ ਹੋਵੇ, ਦੁੱਖਾਂ ਕਲੇਸ਼ਾਂ ਦਾ ਨਾਸ ਹੋਵੇ। ਤੇ ਬਹੁਤ ਸੋਹਣਾ ਇਹ ਜਿਹੜਾ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਜੀ ਦਾ ਬਣਿਆ ਹੋਇਆ ਹੈ। ਤੇ ਆਓ ਆਪਾਂ ਬਾਹਰ ਚੱਲਦੇ ਹਾਂ ਜੀ। ਇਸ ਤੋਂ ਬਾਅਦ ਆਪਾਂ ਫਾਈਨਲੀ ਆਪਾਂ ਬਾਹਰ ਆ ਚੁੱਕੇ ਹਾਂ ਮੱਥਾ ਟੇਕਣ ਤੋਂ ਬਾਅਦ। ਤੇ ਆਪਾਂ ਤੁਹਾਨੂੰ ਸੱਜੇ ਖੱਬੇ ਵੀ ਸਾਰੇ ਦਿਖਾ ਦਿੰਨੇ ਆ ਜੀ। ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਈ ਜੀ, ਸਾਰੇ ਜਗਤ ਦਾ ਆਪਾਂ ਭਲਾ ਮੰਗਿਆ ਜੀ। ਜੋ ਵੀ ਮੇਰਾ ਇਸ ਵੀਡੀਓ ਨੂੰ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ ਜੀ, ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖੇ ਜੀ। ਤੁਸੀਂ ਦਰਸ਼ਨ ਕੀਤੇ ਤੇ ਤੁਸੀਂ ਆਪਣਾ ਜੀਵਨ ਜਿਹੜਾ ਸਫਲਾ ਕਰੋ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਤੇ ਸਾਹਮਣੇ ਨਿਸ਼ਾਨ ਸਾਹਿਬ ਤੁਹਾਨੂੰ ਮੈਂ ਦਰਸ਼ਨ ਕਰਾ ਹੀ ਦਿੱਤੇ ਆ, ਝੂਲ ਰਹੇ ਆ ਗੁਰੂ ਦੇ ਨਿਸ਼ਾਨ ਸਾਹਿਬ। ਤੇ ਉੱਪਰ ਹਜੇ ਬਹੁਤ ਸੋਹਣੀ ਹਵਾ ਚੱਲ ਰਹੀ ਹੈ ਨਾਲ। ਇਹ ਸਵੇਰ ਦੇ ਅਜੇ 8 ਕੁ ਵੱਜੇ ਆ ਜੀ। ਮੈਂ ਕਿਹਾ ਚਲੋ ਠੰਡੇ ਠੰਡੇ ਸੰਗਤਾਂ ਨੂੰ ਇੱਥੇ ਦਰਸ਼ਨ ਕਰਾ ਦੇਵਾਂ। ਤੇ ਨਾਲ ਵੀ ਇੱਧਰ ਕੁਛ ਹੋਰ ਬਣਦਾ ਪਿਆ। ਇਹ ਲੰਗਰ ਹਾਲ ਆ ਪਰਲੇ ਪਾਸੇ ਬਾਹਰ ਦੀ ਜਾ ਕੇ। ਤੇ ਆਓ ਮੈਂ ਤੁਹਾਨੂੰ ਅੱਗੇ ਵੀ ਦਿਖਾ ਦਿੰਦਾ ਜੀ, ਮੇਰੇ ਨਾਲ ਜੁੜੇ ਰਹੋ ਜੀ। ਤੇ ਵਾਹਿਗੁਰੂ ਲਿਖੋ ਜੀ, ਵਾਹਿਗੁਰੂ ਦਾ ਸਿਮਰਨ ਸੰਗਤ ਜੀ ਕਰਿਆ ਕਰੋ। ਅੱਗੇ ਆਪਾਂ ਚੱਲਦੇ ਹਾਂ ਜੀ।
ਸਰੋਵਰ ਪਹਿਲਾਂ ਬਣਾਇਆ ਸੀਗਾ ਜੀ।
ਅੱਛਾ ਜੀ।
ਇਹ ਫਿਰ ਉਦੋਂ ਬਾਅਦ ਫਿਰ ਕਾਫੀ ਚਿਰ ਹੋ ਗਿਆ, ਹੁਣ ਚੱਲਦਾ ਕਰਿਆ ਨਹੀਂ ਸੀਗਾ ਹੁਣ।
ਦੇਖੋ, ਐਡਾ ਵੱਡਾ ਗੁਰਦੁਆਰਾ ਸਾਹਿਬ ਆ, ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਆ। ਹਾਂਜੀ। ਤੇ ਇਹਨੂੰ ਚਲਾਉਣਾ ਚਾਹੀਦਾ ਸੀ ਜੀ।
ਇਹ ਜੀ ਹੁਣ ਜਿਹੜੀ ਕਾਰ ਸੇਵਾ ਵਾਲੇ ਤੇ ਪਹਿਲਾਂ ਉਹ ਮੰਨ ਲਓ ਵੀ
ਚੇਂਜ ਚੂੰਜ ਹੋ ਗਏ ਹੋਣੇ ਆ।
ਹੁਣ ਪਿੰਡ ਦਿਆਂ ਨੇ ਮੰਨ ਲਓ ਵੀ ਸਲਾਹ ਕੀਤੀ ਆ, ਕਹਿੰਦੇ ਵੀ ਇਹ ਹੁਣ ਚੱਲਦਾ ਕਰਨਗੇ।
ਇਹ ਲੋਕਲ ਕਮੇਟੀ ਦੇ ਅੰਡਰ ਆ ਜੀ, ਪਿੰਡ ਦੇ?
ਹਾਂਜੀ, ਪਿੰਡ ਦੇ ਕਰਨ।
ਅੱਛਾ ਅੱਛਾ, ਬਸ ਤਾਂ ਹੀ ਆ। ਚਲੋ, ਮਹਾਰਾਜ ਆਪੇ ਜਦੋਂ ਹੁਕਮ ਹੋਇਆ ਚੱਲ ਪੈਣਾ ਜੀ।
ਹਾਂਜੀ, ਹਾਂਜੀ।
ਤੁਸੀਂ ਇਸੇ ਪਿੰਡ ਤੋਂ, ਥੂਹੀ ਤੋਂ ਆ ਜੀ?
ਹਾਂਜੀ।
ਅੱਛਾ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਉੱਤੇ ਦੇਖ ਸਕਦੇ ਹੋ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਹੈਗਾ। ਤੁਸੀਂ ਦਰਸ਼ਨ ਕਰੋ ਤੇ ਆਪਣਾ ਜੀਵਨ ਸਫਲਾ ਕਰੋ ਜੀ।
ਸੰਗਤ ਜੀ, ਆਓ ਆਪਾਂ ਇੱਧਰ ਸਰੋਵਰ ਸਾਹਿਬ ਚੱਲਦੇ ਹਾਂ। ਤੇ ਇਹ ਜਿਹੜਾ ਹੈਗਾ, ਇੱਥੇ ਕਹਿੰਦੇ ਸੀ ਜਿਹੜੇ ਪਹਿਲਾਂ ਬਾਬਾ ਜੀ ਸੀ ਕਾਰ ਸੇਵਾ ਵਾਲੇ, ਉਹ ਹੁਣ ਕਿਸੇ ਹੋਰ ਦੇ ਅੰਡਰ ਆ ਗਈ। ਹੁਣ ਗੁਰਦੁਆਰਾ ਸਾਹਿਬ ਦੀ ਜਿਹੜੀ ਲੋਕਲ ਕਮੇਟੀ ਆ, ਉਹਨਾਂ ਨੇ ਇਹ ਅੱਜ ਜਿਹੜੇ ਸਿੰਘ ਸਾਹਿਬ ਨਾਲ ਪਹਿਲਾਂ ਮੈਂ ਇੱਥੋਂ ਗੱਲ ਕੀਤੀ ਸੀ, ਉਹ ਕਹਿੰਦੇ ਸੀ ਹੁਣ ਇਹਨੂੰ ਦੁਬਾਰਾ ਤਿਆਰ ਕੀਤਾ ਜਾਊਗਾ। ਮੈਂ ਵੀ ਉਹਨਾਂ ਨੂੰ ਕਿਹਾ ਵੀ ਇਹ ਤਾਂ ਐਡੀ ਵੱਡੀ ਚੀਜ਼ ਆ, ਇਤਿਹਾਸਕ ਹੈਗਾ, ਚਰਨ ਛੋਹ ਪ੍ਰਾਪਤ ਗੁਰੂ ਸਾਹਿਬ ਦਾ ਹੈ, ਇਹ ਤਾਂ ਬਹੁਤ ਜ਼ਰੂਰੀ ਹੈ। ਇੱਥੇ ਬਹੁਤ ਦੁੱਖ ਦਲਿੱਦਰ ਜਿਹੜੇ ਇੱਥੇ ਦੂਰ ਹੁੰਦੇ ਆ ਜੀ। ਤੇ ਮੈਂ ਵੀ ਹੁਣ ਇਹਨਾਂ ਨੂੰ ਬੇਨਤੀ ਕੀਤੀ ਹੈ, ਉਹ ਕਹਿੰਦੇ ਵੀ ਅਸੀਂ ਇਹ ਜਲਦੀ ਤੋਂ ਜਲਦੀ, ਇੱਥੇ ਪਿੰਡ ਦੀ ਕਮੇਟੀ ਨੇ ਨਿਰਣੇ ਲਿਆ ਵੀ ਜਲਦੀ ਜਲਦੀ ਇਹਨੂੰ ਸ਼ੁਰੂ ਕਰਾਂਗੇ। ਸਾਹਮਣੇ ਤੁਸੀਂ ਇਹ ਲੰਗਰ ਹਾਲ ਹੈ ਤੇ ਇੱਧਰ ਕੁਆਟਰ ਵੀ ਹੈਗੇ ਆ ਤੇ ਇਹ ਗੁਰਦੁਆਰਾ ਜਿਹੜੀ ਲੋਕਲ ਕਮੇਟੀ ਆ ਉਹਦੇ ਅੰਡਰ ਆਉਂਦਾ। ਇਸ ਦੇ ਨਾਲ ਹੀ ਜਿਹੜੀ ਮੈਂ ਵੀਡੀਓ ਨੂੰ ਇੱਥੇ ਹੀ ਸੰਗਤ ਜੀ ਸਮਾਪਤ ਕਰਦਾ ਤੇ ਤੁਹਾਡੀ ਸਭ ਦੇ ਗੁਰੂ ਚਰਨਾਂ ਦੇ ਵਿੱਚ ਜਿਹੜੀ ਆ ਹਾਜ਼ਰੀ ਲੱਗ ਚੁੱਕੀ ਹੈ ਜੀ। ਤੇ ਇਤਿਹਾਸ ਦੇ ਦਰਸ਼ਨ ਵੀ ਤੁਹਾਨੂੰ ਮੈਂ ਇੱਥੇ ਦੇ ਕਰਾ ਦਿੱਤੇ ਆ। ਤੁਹਾਨੂੰ ਉੱਪਰ ਤੁਸੀਂ ਦਰਸ਼ਨ ਕਰ ਸਕਦੇ ਹੋ, ਗੁਰੂ ਤੇਗ ਬਹਾਦਰ ਸਿਮਰੀਐ ਘਰ ਨੌ ਨਿਧ ਆਵੇ ਧਾਇ। ਤੇ ਇਸ ਦੇ ਨਾਲ ਹੀ ਜਿਹੜੀ ਵੀਡੀਓ ਮੈਂ ਇੱਥੇ ਸਮਾਪਤ ਕਰਦਾ ਹਾਂ। ਸੰਗਤ ਜੀ, ਤੁਸੀਂ ਦਰਸ਼ਨ ਕਰੋ, ਆਪਣਾ ਜੀਵਨ ਜਿਹੜਾ ਸਫਲਾ ਕਰੋ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਜਿਹੜਾ ਸਥਾਨ ਨਾਭੇ ਤੋਂ ਤਕਰੀਬਨ 3 ਕੁ ਕਿਲੋਮੀਟਰ ਪਿੰਡ ਥੂਹੀ ਵਿੱਚ ਹੈਗਾ ਜੀ। ਤੁਸੀਂ ਇੱਥੇ ਜ਼ਰੂਰ ਆਉਣਾ, ਦਰਸ਼ਨ ਕਰਨਾ ਤੇ ਵਾਹਿਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਉਣਾ ਜੀ। ਸਾਰੇ ਜਗਤ ਦਾ ਮੈਂ ਭਲਾ ਵੀ ਮੰਗਾਂ, ਤੁਸੀਂ ਵੀ ਆ ਕੇ ਇੱਥੇ ਦਰਸ਼ਨ ਕਰਨਾ, ਵਾਹਿਗੁਰੂ ਦਾ ਸਿਮਰਨ ਕਰਨਾ। ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਹੇ, ਉਹਨਾਂ ਦੇ ਕੰਮਕਾਰਾਂ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣਾ, ਦੁੱਖਾਂ ਕਲੇਸ਼ਾਂ ਤੋਂ ਬਚਾ ਕੇ ਰੱਖਣਾ ਜੀ। ਦਰਸ਼ਨ ਕਰੋ ਤੇ ਜਿਹੜਾ ਦਰਸ਼ਨ ਕਰਦੇ ਰਹੋ, ਬਾਕੀ ਦੂਜਿਆਂ ਨੂੰ ਵੀ ਕਰਾਓ। ਇਹਦੇ ਨਾਲ ਹੀ ਜਿਹੜੀ ਮੈਂ ਵੀਡੀਓ ਨੂੰ ਇੱਥੇ ਸਮਾਪਤ ਕਰਦਾ। ਆਪ ਸਭਨਾਂ ਦੀ ਇੱਥੇ ਹਾਜ਼ਰੀ ਜਿਹੜੀ ਆ ਲੱਗ ਚੁੱਕੀ ਆ, ਪ੍ਰਵਾਨ ਹੋ ਚੁੱਕੀ ਆ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸ ਦੇ ਨਾਲ ਹੀ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ ਜੀ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਤੇ ਸ਼ੇਅਰ ਕਰਨਾ, ਕਮੈਂਟਸ ਵੀ ਸੰਗਤ ਜੀ ਜ਼ਰੂਰ ਕਰ ਦਿਆ ਕਰੋ। ਤੁਸੀਂ ਇਸ ਪਿੰਡ ਤੋਂ ਹੈਗੇ ਹੋ, ਨਾਭੇ ਤੋਂ ਜਾਂ ਥੂਹੀ ਤੋਂ, ਮੈਨੂੰ ਕਮੈਂਟ ਕਰਕੇ ਦੱਸਣਾ ਇੱਥੇ ਹੋਰ ਕਿਹੜੀਆਂ ਧਾਰਮਿਕ ਗੁਰਦੁਆਰਾ ਸਾਹਿਬ ਨੇ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਜਿਹੜੇ ਨਾਭੇ ਤੋਂ ਦੇਖ ਰਹੇ ਆ ਜਾਂ ਪਿੰਡ ਥੂਹੀ ਤੋਂ ਦੇਖ ਰਹੇ ਆ। ਇਹਦੇ ਨਾਲ ਹੀ ਮੈਂ ਇਹ ਵੀਡੀਓ ਸਮਾਪਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।